ਸਾਈਡ ਤੋਂ ਸਾਈਡ।
ਨਾ ਚੰਨਾ ਸੰਧੂ ਜੀ।
ਕੀ ਗੱਲ ਕੀ ਹੋਈ ਸਰ, ਦੱਸੋਗੇ ਮਾੜਾ ਜਿਹਾ?
ਗੱਲ ਇਹ ਆ ਕਿ ਇਹ ਬੇਟੇ ਦੇ ਯਾਰ ਦੋਸਤ ਸੀਗੇ ਤੇ ਪਰਸੋਂ ਰਾਤ ਘਰ ਸਾਡੇ ਆ ਗਏ। ਰਾਤ ਨੂੰ 11 ਵਜੇ ਸੁੱਤੇ ਸੀਗੇ। ਮੈਂ ਬੇਟੇ ਨੂੰ ਕਿਹਾ ਵੀ ਚਲੋ ਆ ਗਏ, ਕੋਈ ਗੱਲ ਨਹੀਂ। ਕਹਿੰਦਾ ਆ ਕੇ ਕਹਿੰਦੇ ਵੀ ਤੇਰੇ ਘਰ ਮੂਹਰੇ ਖੜ੍ਹੇ ਆ। ਉਹਨੇ ਅੰਦਰ ਵਾੜ ਲਏ ਤੇ ਰਾਤ ਸੇਵਾ ਪਾਣੀ ਕੀਤੀ। ਕੱਲ੍ਹ ਰਾਤ ਵੀ, ਕੱਲ੍ਹ ਰਾਤ ਮੈਂ ਕਿਹਾ ਇਹਨਾਂ ਨੂੰ ਕਿਹਾ ਚਲੇ ਜਾ, ਉਹ ਕਹਿੰਦੇ ਅੱਜ ਰਾਤ ਅਸੀਂ ਚਲੇ ਜਾਣਾ। ਰਾਤੀ ਮੈਂ ਆਪਣੇ ਹੱਥੀਂ ਇਹਨਾਂ ਨੂੰ ਰੋਟੀ ਪਾਣੀ ਖਵਾਇਆ, ਸੇਵਾ ਪਾਣੀ ਕੀਤੀ, ਸਭ ਕੁਝ ਠੀਕ ਠਾਕ ਸੀਗਾ। ਤੇ ਮੈਂ ਆਪਣੇ ਬੇਟੇ ਨੂੰ ਕਿਹਾ ਨੀਚੇ ਸੋ ਜਾ। ਉਹ ਕਹਿੰਦਾ ਨਹੀਂ ਡੈਡੀ, ਕਹਿੰਦਾ ਚੱਲ ਯਾਰ ਦੋਸਤ ਆਇਆ, ਅਸੀਂ ਗੱਲਬਾਤ ਕਰਦੇ, ਉੱਪਰ ਸੋ ਜਾਂਦੇ। ਰਾਤੀ ਪਤਾ ਨਹੀਂ ਕੀ ਗੱਲਬਾਤ ਹੋਈ ਆ ਤੇ ਕੀ ਨਹੀਂ, ਇਹਨਾਂ ਨੇ ਮੇਰੇ ਬੇਟੇ ਨੂੰ ਮਾਰ ਦਿੱਤਾ, ਜਾਨੋਂ ਮਾਰਿਆ, ਬਹੁਤ ਬੁਰੀ ਤਰ੍ਹਾਂ ਮਾਰਿਆ, ਚਾਕੂਆਂ ਨਾਲ ਚਾਕੂ ਮਾਰੇ। ਜਦੋਂ ਮੈਂ
ਅੰਕਲ ਜੀ, ਕਿੰਨੇ ਦਿਨ ਤੋਂ ਰਹਿ ਰਹੇ ਸੀ ਮੁੰਡੇ?
2 ਦਿਨ ਹੋਏ ਸੀ, ਅੱਜ ਦੂਜਾ ਦਿਨ ਸੀਗਾ।
ਤੇ
ਮੈਂ ਜਦੋਂ ਸਵੇਰੇ ਉੱਠ ਕੇ ਰਸੋਈ ਵਿੱਚ ਕਿਚਨ ਚਾਹ ਦੇਣ ਗਿਆ ਤੇ ਮੈਂ ਦੇਖਿਆ ਸਿਲੰਡਰ ਨਹੀਂ ਆ। ਮੈਂ ਕਿਹਾ ਸਿਲੰਡਰ ਕਿੱਥੇ ਗਿਆ? ਮੈਂ ਕਿਹਾ ਸ਼ਾਇਦ ਮੁੰਡੇ ਚੋਰੀ ਕਰਕੇ ਲੈ ਗਏ। ਜਦੋਂ ਮੈਂ ਉੱਪਰ ਕਮਰੇ 'ਚ ਆ ਕੇ ਦੇਖਿਆ ਤੇ ਸਿਲੰਡਰ ਕਮਰੇ ਵਿੱਚ ਪਿਆ ਤੇ ਮੇਰਾ ਬੇਟਾ ਨੀਚੇ ਪਿਆ, ਬੇਸੁੱਧ ਪਿਆ ਤੇ ਉਹਦਾ ਮਰਡਰ ਹੋ ਚੁੱਕਾ, ਖੂਨ ਹੋ ਚੁੱਕਾ ਸੀ। ਦੇਖ ਕੇ ਬੜਾ ਮਤਲਬ ਵੈਸੇ ਹੋ ਗਿਆ। ਮੈਂ ਫਿਰ ਮਾੜਾ ਜਿਹਾ ਨਾਸਾਂ ਨੂੰ ਹੱਥ ਲਾ ਕੇ, ਛਾਤੀ ਲਾ ਕੇ ਦੇਖਿਆ, ਕੋਈ ਸਾਹ ਨਹੀਂ ਸੀਗੇ, ਖਤਮ।
ਤੁਹਾਨੂੰ ਸਵੇਰੇ ਕਿੰਨੇ ਵਜੇ ਪਤਾ ਲੱਗਾ?
ਸਾਨੂੰ ਸਵੇਰੇ 9 ਵਜੇ ਪਤਾ ਲੱਗਾ।
ਤੇ ਜਿਹੜੇ ਮੁੰਡੇ ਸੀ, ਉਹ ਕੀ ਨਾਮ ਸੀ ਮੁੰਡੇ ਦਾ, ਪਤਾ ਕੁਛ?
ਇੱਕ ਤਾਂ ਤਰਨ ਸਿੰਘ ਹੈਗਾ, ਇੱਕ ਉਹਦੇ ਭੂਆ ਦਾ ਮੁੰਡਾ।
ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਪਰਾਗਪੁਰ ਦੇ ਰਹਿਣ ਵਾਲੇ ਆ।
ਤੇ ਇਹਨਾਂ ਦੇ ਕੋਈ ਪਰਚਾ ਵਗੈਰਾ ਦਰਜ ਹੈ ਪਹਿਲੇ ਕੋਈ?
ਪਤਾ ਨਹੀਂ, ਮੈਨੂੰ ਕੋਈ ਪਤਾ ਨਹੀਂ ਸਰ, ਪਤਾ ਹੁਣ ਮੈਂ ਜਾਣਾ ਸੀ।
ਚਲੋ।
ਮੇਰੇ ਕੋਲ।